ਲੁਧਿਆਣਾ ਦੇ ਸਮਰਾਲਾ ਚੌਂਕ ਨਜ਼ਦੀਕ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਨਸ਼ੇ ਵਿੱਚ ਧੁੱਤ ਮੁਲਾਜ਼ਮ ਦੇ ਨਾਲ ਇੱਕ ਨੌਜਵਾਨ ਦੀ ਬਹਿਸਬਾਜ਼ੀ ਹੋ ਗਈ। ਨੌਜਵਾਨ ਨੇ ਇਲਜ਼ਾਮ ਲਗਾਏ ਨੇ ਕਿ ਇਸ ਮੁਲਾਜ਼ਮ ਦੇ ਵੱਲੋਂ ਖੁੱਲ੍ਹੇਆਮ ਪਿਸ਼ਾਬ ਕੀਤਾ ਜਾ ਰਿਹਾ ਸੀ ਤੇ ਜਦੋਂ ਉਹਨਾਂ ਨੇ ਇਸ ਮੁਲਾਜ਼ਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਉਸ ਨੂੰ ਚਪੇੜ ਮਾਰੀ ਅਤੇ ਮੌਕੇ ਦੇ ਉੱਤੇ ਹੰਗਾਮਾ ਹੋ ਗਿਆ। ਇਸ ਦੌਰਾਨ ਲੋਕਾਂ ਦੀ ਭੀੜ ਇਕੱਠੀ ਹੋ ਗਈ ਤੇ ਉਸ ਨੂੰ ਫੜ ਕੇ ਟ੍ਰੈਫਿਕ ਪੁਲਿਸ ਦੇ ਹਵਾਲੇ ਕੀਤਾ। ਇਹਨਾਂ ਨੌਜਵਾਨਾਂ ਨੇ ਇਲਜ਼ਾਮ ਲਗਾਇਆ ਕਿ ਇਹ ਸ਼ਰੇਆਮ ਖੁੱਲ੍ਹੇ ਦੇ ਵਿੱਚ ਬਾਥਰੂਮ ਕਰ ਰਿਹਾ ਸੀ।
ਭਾਜੀ, ਅੱਜ ਮਸਲਾ ਇੱਕ ਹੋਇਆ ਸੀ ਕਿ ਇੱਥੇ ਅਸੀਂ ਖੜੇ ਸੀਗੇ ਤੇ ਇੱਕ ਮੁਲਾਜ਼ਮ ਸਾਹਿਬ ਸੀਗੇ, ਮੋਹਾਲੀ ਡਿਊਟੀ ਕਰਦੇ ਨੇ। ਉਹ ਸ਼ਰੇਆਮ, ਜੇ ਤੁਹਾਨੂੰ ਪਤਾ ਐਡਾ ਵੱਡਾ ਦਿਨ ਤਿਉਹਾਰ ਹੈ ਜੀ, ਨਗਰ ਕੀਰਤਨ ਲੰਘਦਾ ਪਿਆ ਵਾ, ਕਰਮਚਾਰੀ ਸਾਰੇ ਸਫਾਈਆਂ ਕਰਦੇ ਪਏ ਨੇ ਜੀ, ਸਾਰੇ ਡਿਊਟੀਆਂ ਕਰਦੇ ਪਏ ਸੀਗੇ। ਇਹ ਰੋਡ ਦੇ ਉੱਤੇ ਖੜ ਕੇ ਜੀ ਭਾਜੀ ਸ਼ਰੇਆਮ ਬਾਥਰੂਮ ਕਰਦਾ ਪਿਆ ਸੀਗਾ। ਐਡੀ ਵੱਡੀ ਫੋਟੋ ਲੱਗੀ ਹੋਈ ਆ ਜੀ, ਉਹਦੇ ਥੱਲੇ ਖੜ ਕੇ ਬਾਥਰੂਮ ਕਰਦਾ ਪਿਆ ਸੀਗਾ ਜੀ। ਤੇ 350 ਸਾਲਾਂ ਤੁਹਾਨੂੰ ਪਤਾ ਬੜਾ ਬੜਾ ਪ੍ਰੋਗਰਾਮ ਆ ਜੀ, ਰੋਡ ਦੇ ਉੱਤੇ ਹੀ ਸ਼ਰੇਆਮ ਕਰ ਰਹੇ। ਮੇਰੇ ਕੋਲ ਵੀਡੀਓ ਵਗੈਰਾ ਭਾਜੀ ਇਹਨਾਂ ਦੀ। ਤੇ ਮੈਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਤੁਸੀਂ ਅੰਕਲ ਜੀ ਸਾਈਡ ਤੇ ਖੜ ਕੇ ਬਾਥਰੂਮ ਕਰ ਲਓ। ਇਹਨਾਂ ਨੇ ਕੁਝ ਨਹੀਂ ਕੀਤਾ। ਦਾਰੂ ਦਾ ਫੁੱਲ ਰੱਜੇ ਹੋਇਆ ਜੀ, ਮਤਲਬ ਇਹਨਾਂ ਨੂੰ ਆਪਣੇ ਨਾਮ ਦਾ ਵੀ ਨਹੀਂ ਪਤਾ। ਨਾਮ ਦਾ ਵੀ ਬਾਅਦ ਚੋਂ ਅਸੀਂ ਪੜ੍ਹ ਕੇ ਦਿੱਤਾ ਜੀ, ਅਮਨਦੀਪ ਸਿੰਘ ਦਾ ਨਾਮ ਆ। ਇਹਨਾਂ ਨੇ ਕੀ ਕੀਤਾ ਜੀ, ਆਂਦੇ ਸਾਰੀ ਮੈਨੂੰ ਜਦੋਂ ਮੈਨੂੰ ਵੀਡੀਓ ਬਣਾਉਣ ਲੱਗ ਗਿਆ ਬਾਥਰੂਮ ਕਰਦੇ ਦੀ, ਇਹਨਾਂ ਨੇ ਆਂਦੇ ਸਾਰ ਕੁਛ ਨਹੀਂ ਕੀਤਾ, ਮੈਨੂੰ ਥੱਪੜ ਮਾਰਿਆ ਜੀ ਮੇਰੇ। ਮੈਂ ਕਿਹਾ ਅੰਕਲ ਥੱਪੜ ਕਿਉਂ ਮਾਰਿਆ? ਮੋਬਾਈਲ ਫੜਿਆ, ਮੋਬਾਈਲ ਰੋਡ ਤੇ ਮਾਰਿਆ ਮੇਰੇ ਜਾ ਕੇ। ਕਹਿੰਦਾ ਮੈਂ ਤੈਨੂੰ ਪਤਾ ਮੈਂ ਵੱਡਾ ਅਫਸਰ ਆ ਮੌਕੇ ਦਾ, ਮੈਂ ਇਹ ਕਰ ਦੂੰ ਤੇਰਾ, ਉਹ ਕਰ ਦੂੰ। ਮੈਂ ਕਿਹਾ ਅੰਕਲ ਜੀ ਇਹ ਚੰਗਾ ਨਹੀਂ ਲੱਗਦਾ ਹੈਗਾ। ਫਿਰ ਭੱਜ ਗਿਆ ਜੀ। ਭੱਜ ਕੇ ਹੀ ਮੈਂ ਜਦੋਂ ਉਹਦਾ ਹੱਥ ਫੜ ਲਿਆ, ਹੱਥ ਫੜਨ ਤੋਂ ਬਾਅਦ ਚਲੋ ਜੋ ਵੀ ਕਾਰਵਾਈ ਹੋਊਗੀ, 7 ਨੰਬਰ ਥਾਣੇ ਦੇ ਪੁਲਿਸ ਆਈ ਸੀਗੀ, ਮੁਲਾਜ਼ਮ ਆਏ ਸੀਗੇ, ਆਪਾਂ ਕਰਕੇ ਉਹਨਾਂ ਨੂੰ ਦੇ ਦਿਆ, ਜੋ ਵੀ ਇਹਦਾ ਬਣਦੀ ਕਾਰਵਾਈ ਹੋਊਗੀ ਕਰਵਾਵਾਂਗੇ।
ਉੱਥੇ ਹੀ ਮੌਕੇ ਦੇ ਉੱਤੇ ਪਹੁੰਚੇ ਟ੍ਰੈਫਿਕ ਪੁਲਿਸ ਮੁਲਾਜ਼ਮ ਦੇ ਨਾਲ ਜਦੋਂ ਇਸ ਮਾਮਲੇ ਨੂੰ ਲੈ ਕੇ ਗੱਲਬਾਤ ਕੀਤੀ, ਉਹਨਾਂ ਕਿਹਾ ਕਿ ਇਸ ਮਾਮਲੇ 'ਚ ਜਾਂਚ ਕਰ ਰਹੇ ਹਾਂ।
ਲੈ ਕੇ ਜਾ ਰਹੇ ਹੋ ਪੁਲਿਸ ਵਾਲੇ?
ਭਾਜੀ, ਮਸਲਾ ਪੱਤਰਕਾਰ ਸਾਹਿਬ ਕਹਿੰਦੇ ਮੇਰੇ ਨਾਲ ਕੋਈ ਬਹਿਸ ਹੋਈ ਹੈ, ਸਾਨੂੰ ਇਹਦੇ ਬਾਰੇ ਪੂਰਾ ਪਤਾ ਨਹੀਂ। ਅਸੀਂ ਤੇ ਮੌਕੇ ਤੇ ਆਏ ਆ ਭੱਜ ਕੇ। ਕੀ ਗੱਲ ਹੋ ਗਈ ਥਾਣੇਦਾਰ ਸਾਹਿਬ ਨਾਲ? ਜਾਂ ਥਾਣੇਦਾਰ ਸਾਹਿਬ ਦੀ ਦਾਰੂ ਪੀਤੀ, ਉਹਦਾ ਮੁਲਾਜ਼ਾ ਕਰਾ ਦੇਣਾ ਡਿਵੀਜ਼ਨ ਨੰਬਰ 7 ਤੋਂ।
ਦਾਰੂ ਪੀਤੀ ਹੋਈ ਹੈ?
ਕਹਿੰਦੇ ਆ ਜੀ ਦਾਰੂ ਪੀਤੀ, ਉਹਨਾਂ ਦਾ ਡਾਕਟਰ ਡਿਕਲੇਅਰ ਕਰੂਗਾ।
ਕੋਈ ਇੱਥੇ ਛੇੜਛਾੜ ਦਾ ਵੀ ਕੋਈ ਇਹੋ ਜਿਹਾ ਤਾਂ ਨਹੀਂ ਕੋਈ ਮਸਲਾ?
ਨਹੀਂ, ਕੋਈ ਛੇੜਛਾੜ ਦਾ ਨਹੀਂ, ਕੋਈ ਛੇੜਛਾੜ ਵਾਲਾ ਮਸਲਾ ਨਹੀਂ ਹੈਗਾ।
ਖੈਰ, ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਜਾਂਚ ਪੁਲਿਸ ਵੱਲੋਂ ਕੀਤੀ ਜਾਂਦੀ ਹੈ ਤੇ ਜੋ ਨੌਜਵਾਨ ਨੇ ਕਿਹਾ ਕਿ ਉਸਦੇ ਕੋਲ ਇਸ ਦੀਆਂ ਵੀਡੀਓ ਵੀ ਨੇ, ਪਰ ਦੂਜੇ ਪਾਸੇ ਉਹਨਾਂ ਕਿਹਾ ਕਿ ਸਾਡੇ ਨਾਲ ਬਦਸਲੂਕੀ ਕੀਤੀ ਗਈ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।